Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਅਤੇ ਆਪਣੇ ਮਾਤਾ ਪਿਤਾ ਦੀ ਯਾਦ ਵਿੱਚ ਕਾਦੀਆਂ ਦੇ ਮਹੱਲਾ ਪ੍ਰਤਾਪ ਨਗਰ ਦੇ ਅਮਿਤ ਟੈਂਟ ਹਾਊਸ ਵੱਲੋਂ ਮਿੱਠੇ ਜਲ ਦੀ ਛਬੀਲ, ਜਲਜੀਰਾ, ਛੋਲੇ, ਕੜਾਹ ਅਤੇ ਦਾਲ ਫੁਲਕੇ ਦਾ ਖੁੱਲ੍ਹਾ ਲੰਗਰ ਲਗਾਇਆ ਗਿਆ। ਗੱਲਬਾਤ ਕਰਦਿਆਂ ਅਮਿਤ ਕੁਮਾਰ, ਅਸ਼ਵਨੀ ਕੁਮਾਰ, ਅਮਿਤ ਕੁਮਾਰ USA, Varun, Tejpal, Ginni, Bindra, Gaurav Bhanot, ਰਾਜਾ ਸੰਧੂ, ਅਜੇ ਗਾਰਮੈਂਟ, ਕਾਲੀ, ਰਘੂ ਸ਼ਰਮਾ, ਸੋਨੀ ਬੁੱਟਰ, ਡਾਕਟਰ ਨਰੇਸ਼ ਕੁਮਾਰ, ਬਿਕਰਮਜੀਤ ਸਿੰਘ, ਡਿੰਪਲ ਕੈਨੇਡਾ ਅਤੇ ਵਿਸ਼ੂ ਗੌਰਵ ਨੇ ਕਿਹਾ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਮਿੱਠੀ ਛਬੀਲ, ਛੋਲੇ, ਜਲਜੀਰਾ ਅਤੇ ਦਾਲ ਫੁਲਕੇ ਦੇ ਖੁੱਲ੍ਹੇ ਲੰਗਰ ਲਗਾਏ ਗਏ ਹਨ। ਉਹਨਾਂ ਨੇ ਕਿਹਾ ਕਿ ਬੱਚੇ ਨਸ਼ਿਆਂ ਨੂੰ ਛੱਡ ਕੇ ਗੁਰੂ ਦੇ ਲੜ ਲੱਗਣ ਅਤੇ ਮਾਤਾ ਪਿਤਾ ਦੀ ਸੇਵਾ ਕਰਨ। ਕਾਦੀਆਂ ਤੋਂ ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
ਅਮਿਤ ਕੁਮਾਰ।
ਜੀ, ਅੱਜ ਛਬੀਲ ਲਾਈ, ਕੀ ਕਹਿਣਾ ਚਾਹੁੰਦੇ ਹੋ?
ਅੱਜ ਮੇਰੇ ਛੋਟੇ ਵੀਰ ਅਮਿਤ ਟੈਂਟ ਹਾਊਸ ਨੇ ਸਾਰੇ ਪਰਿਵਾਰ ਨੇ ਮਿਲ ਕੇ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਅਤੇ ਉਹਨਾਂ ਨੇ ਆਪਣੇ ਜਿਹੜੇ ਵੱਡੇ ਬਜ਼ੁਰਗ ਨੇ ਉਹਨਾਂ ਦੇ, ਉਹਨਾਂ ਸਾਰਿਆਂ ਨੂੰ ਸਮਰਪਿਤ ਅੱਜ ਗਰਮੀਆਂ ਦੇ ਦਿਨਾਂ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਛਬੀਲ ਤੇ ਗੁਰੂ ਕਾ ਲੰਗਰ ਜਿਹੜਾ ਉਹਨਾਂ ਨੇ ਤਿਆਰ ਕੀਤਾ ਤੇ ਅੱਜ ਉਹ ਸਾਰੇ ਪਰਿਵਾਰ ਨੇ ਇਕੱਠੇ ਹੋ ਕੇ ਇੱਥੇ ਲਾਇਆ ਤੇ ਅਸੀਂ ਵੀ ਸਾਰੇ ਉਹਨਾਂ ਨੂੰ ਅੱਜ ਇੱਥੇ ਵਧਾਈ ਦੇਣ ਲਈ ਪਹੁੰਚੇ ਹਾਂ ਤੇ ਸਾਰੇ ਹੁੰਮ ਹੁਮਾ ਕੇ ਅਸੀਂ ਜਿਹੜੇ ਲੰਗਰ ਵਰਤਾ ਰਹੇ ਹਾਂ ਤੇ ਛਬੀਲ ਦਾ ਜਲ ਵਰਤਾ ਰਹੇ ਹਾਂ।
ਔਰ ਨੌਜਵਾਨ ਪੀੜ੍ਹੀ ਨੂੰ ਕੀ ਕਹਿਣਾ ਚਾਹੁੰਦੇ ਹੋ?
ਨੌਜਵਾਨ ਪੀੜ੍ਹੀ ਨੂੰ ਇਹੋ ਕਹਿਣਾ ਚਾਹੁੰਦੇ ਹਾਂ ਕਿ ਆਪਣੇ ਜਿਹੜੇ ਸਾਡੇ ਗੁਰੂ ਸਾਹਿਬਾਨਾਂ ਨੇ ਜਿਹੜੇ ਉਹਨਾਂ ਦੀਆਂ ਟੀਚਿੰਗਸ ਨੇ ਸਾਰੇ, ਅਸੀਂ ਉਹਨਾਂ ਦੇ ਉੱਤੇ ਚੱਲੀਏ ਤੇ ਜਿਵੇਂ ਉਹਨਾਂ ਦੇ ਜਿਹੜੀਆਂ ਗਾਈਡਲਾਈਨਸ ਨੇ, ਜੋ ਜੋ ਉਹਨਾਂ ਨੇ ਕਿਹਾ ਹੈ, ਉਸ ਹਿਸਾਬ ਦੇ ਨਾਲ ਅਸੀਂ ਸਾਰੇ ਜਿਹੜੇ ਆ ਉਸ ਚੀਜ਼ ਦੇ ਉੱਤੇ ਉਹਦੇ ਧਾਰਨੀ ਬਣੀਏ।
ਮੈਂ ਗੌਰਵ ਭਨੋਟ, ਅੱਜ ਦਾ ਜੋ ਇਹ ਪਾਵਨ ਤੇ ਪਵਿੱਤਰ ਦਿਹਾੜੇ ਤੇ ਅਮਿਤ ਟੈਂਟ ਹਾਊਸ ਵੱਲੋਂ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਹਾੜੇ ਤੇ ਜੋ ਲੰਗਰ ਹਰ ਸਾਲ ਦੀ ਤਰ੍ਹਾਂ ਜੋ ਅਤੁੱਟ ਲੰਗਰ ਵਰਤਾਇਆ ਜਾਂਦਾ ਹੈ ਤੇ ਨਾਲ ਦੀ ਨਾਲ ਹੀ ਉਹਨਾਂ ਦੇ ਜਿਹੜੇ ਵੱਡ ਵਡੇਰੇ ਨੇ, ਉਹਨਾਂ ਦੇ ਬਜ਼ੁਰਗਾਂ ਦੀ ਯਾਦ ਦੇ ਵਿੱਚ ਜੋ ਇਹ ਲੰਗਰ ਦੀ ਸੇਵਾ, ਛਬੀਲ ਦੀ ਸੇਵਾ ਹਰ ਸਾਲ ਹੀ ਕਰਦੇ ਨੇ, ਉਸੇ ਤਰ੍ਹਾਂ ਉਸ ਲੜੀ ਦੇ ਅਨੁਸਾਰ ਹੀ ਇਸ ਸਾਲ ਵੀ ਛਬੀਲ ਦੀ ਤੇ ਲੰਗਰ ਦੀ ਸੇਵਾ ਇਹ ਕਰ ਰਹੇ ਨੇ ਤੇ ਪ੍ਰਮਾਤਮਾ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਇਹਨਾਂ ਤੇ ਅਪਾਰ ਕਿਰਪਾ ਰੱਖਣ, ਇਹਨਾਂ ਨੂੰ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਬਖਸ਼ਣ।
ਔਰ ਨੌਜਵਾਨ ਪੀੜ੍ਹੀ ਨੂੰ ਕੀ ਕਹਿਣਾ?
ਨੌਜਵਾਨ ਪੀੜ੍ਹੀ ਨੂੰ ਇਹੀ ਕਹਿਣਾ ਚਾਹਾਂਗੇ ਕਿ ਨਸ਼ਿਆਂ ਤੋਂ ਦੂਰ ਰਹਿਣ। ਨਸ਼ਿਆਂ ਤੋਂ ਦੂਰ ਰਹਿਣ ਦੇ ਨਾਲ ਨਾਲ ਹੀ ਇਹ ਜੋ ਧਾਰਮਿਕ ਕੰਮ ਨੇ, ਜੋ ਸਾਡੇ ਇਤਿਹਾਸ ਦੇ, ਸਾਡੇ ਪਿਛੋਕੜ ਦੇ ਜੋ ਵੀ, ਉਹਨੂੰ ਚੰਗੀ ਤਰੀਕੇ ਨਾਲ ਯਾਦ ਰੱਖਣ, ਤਾਂ ਕਿ ਜੋ ਉਹ ਚੰਗੇ ਤੇ ਉਚੇਚੇ ਤੌਰ ਤੇ ਜਿਹੜੇ ਚੰਗੇ ਕੰਮ ਕਰ ਸਕਣ। ਇਹੀ ਨੌਜਵਾਨ ਪੀੜ੍ਹੀ ਨੂੰ ਸਾਡਾ ਸੁਨੇਹਾ ਹੈ, ਇਹੀ ਨੌਜਵਾਨ ਪੀੜ੍ਹੀ ਨੂੰ ਸਾਡੀ ਜੋ ਗਾਈਡਲਾਈਨ ਹੈ, ਇਹੀ ਸਾਡੀ ਸਿੱਖਿਆ ਹੈ। ਹਾਂਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਸਰਦਾਰਾਂ ਨੂੰ, ਸਾਰਿਆਂ ਪੰਚਾਂ ਨੂੰ ਸਤਿ ਸ੍ਰੀ ਅਕਾਲ ਕਹਿਨੀ ਆ। ਠੀਕ ਆ, ਇਹ ਮੇਰੇ ਸਰਦਾਰਾਂ ਨੇ ਲੰਗਰ ਲਾਇਆ ਆ, ਬੜਾ ਧੁੰਮ ਧਮਾ ਕੇ ਲੰਗਰ ਲਾਇਆ। ਸਾਰੀ ਸੰਗਤ ਬਹੁਤ ਪਿਆਰ ਨਾਲ ਖਾਣ ਡਈ ਆ। ਰੱਬ ਇਹਨਾਂ ਦੇ ਬੱਚਿਆਂ ਨੂੰ ਰਾਜੀ ਰੱਖੇ, ਇਹਨਾਂ ਦੀਆਂ ਤੰਦਰੁਸਤੀਆਂ ਦੇਵੇ ਤੇ ਵਾਹਿਗੁਰੂ ਚੜ੍ਹਦੀ ਕਲਾ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।